ਮੇਰਾ ਨਾਮ ਕਾਂਸਟੇਬਲ ਹਰਪ੍ਰੀਤ ਸਿੰਘ ਹੈ ਜੀ।
ਜੋ ਅੱਜ ਇੱਕ ਐਕਸੀਡੈਂਟ ਹੋਇਆ ਜੀ, ਇਹਦਾ ਕੀ?
ਇਹ ਐਕਸੀਡੈਂਟ ਕਰੀਬ ਅੱਧਾ ਘੰਟਾ ਪਹਿਲਾਂ ਸਾਨੂੰ ਖਬਰ ਮਿਲੀ ਸੀਗੀ ਕਿ ਇੱਕ ਐਕਸੀਡੈਂਟ ਸੰਧਵਾਂ ਕੱਟ ਤੇ ਹੋਇਆ ਹੈ, ਤੇ ਅਸੀਂ ਜਦੋਂ ਸੂਚਨਾ ਮਿਲੀ ਤਾਂ ਤੁਰੰਤ ਹੀ ਉੱਥੋਂ ਚੱਲ ਪਏ ਅਤੇ ਪੰਜ ਕੁ ਮਿੰਟਾਂ ਦੇ ਵਿੱਚ ਅਸੀਂ ਇੱਥੇ ਪਹੁੰਚੇ ਤਾਂ ਦੇਖਿਆ ਕਿ ਇੱਥੇ ਕਿਸੇ ਦੇ ਕੋਈ ਅ, ਜ਼ਖਮੀ ਹਾਲਤ ਵਿੱਚ ਕੋਈ ਨਹੀਂ ਸੀ, ਨਾ ਕਿਸੇ ਸੱਟ ਲੱਗੀ ਸੀਗੀ। ਤੇ ਅਸੀਂ ਦੇਖਿਆ ਕਿ ਵਹੀਕਲਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਸੀਗਾ, ਉਹਨਾਂ ਨੂੰ ਸਾਈਡ ਤੇ ਕਰਵਾਇਆ ਗਿਆ। ਹਲੇ ਇੱਕ ਦੋ ਵਹੀਕਲ ਹਲੇ ਵੀ ਖੜੇ ਨੇ, ਪਰ ਜਿਹੜਾ ਇੱਥੇ ਡਰਾਈਵਰ ਵਗੈਰਾ ਸੀਗੇ ਗੱਡੀਆਂ ਦੇ, ਕਿ ਕੇਵਲ ਪੀਆਰਟੀਸੀ ਦੇ ਡਰਾਈਵਰ ਤੇ ਉਹਦੇ ਕੰਡਕਟਰ ਵਗੈਰਾ ਮੌਜੂਦ ਆ, ਬਾਕੀ ਫਰਾਰ ਹੋ ਚੁੱਕੇ ਨੇ।
ਨਾਮ ਜੋਧ ਸਿੰਘ ਹੈ ਜੀ, ਇਹ ਮੇਰੇ ਕੰਡਕਟਰ ਮਨਜੀਤ ਸਿੰਘ।
ਜੋ ਜਿਹੜਾ ਅੱਜ ਹਾਦਸਾ ਹੋਇਆ ਜੀ, ਇਹਦਾ ਕੀ ਕਾਰਨ ਜੀ?
ਇਹਦਾ ਕਾਰਨ ਇਹ ਹੈ ਜੀ, ਇਹ ਗੱਡੀ ਰਾਜਸਥਾਨ ਰੋਡਵੇਜ਼ ਦੀ ਆ, ਇਹ ਗੰਗਾਨਗਰ ਤੋਂ ਚਿੰਤਪੁਰਨੀ ਦਾ ਰੂਟ ਹੈ ਇਹਦਾ। ਤਾਂ ਪਿੱਛੇ ਜਿਵੇਂ ਅੱਜ ਕੋਟਕਪੂਰਾ ਅੰਦਰ ਬੰਦ ਕਰ ਰੱਖਿਆ ਨਗਰ ਕੀਰਤਨ ਦੇ ਕਾਰਨ, ਗੱਡੀਆਂ ਘੁੰਮ ਕੇ ਆ ਰਹੀਆਂ ਸੀਗੀਆਂ। ਘੁੰਮ ਕੇ ਆ ਕੇ ਆ ਇੱਧਰ ਤੁਸੀਂ ਦੇਖਦੇ ਹੋ ਸਿੰਗਲ ਰੋਡ ਹੈ। ਸਿੰਗਲ ਰੋਡ ਤੋਂ ਜਿਵੇਂ ਗੱਡੀਆਂ ਮੇਨ ਹਾਈਵੇ ਚੜ੍ਹਨੀਆਂ ਸੀਗੀਆਂ, ਆ ਗੱਡੀ ਮੇਰੇ ਕੋਲੇ ਜੀ, ਮੈਂ ਰਾਜਸਥਾਨ ਰੋਡਵੇਜ਼ ਆ, ਮੈਂ ਇੱਥੇ ਮੇਨ ਰੋਡ ਤੇ ਗੱਡੀ ਰੋਕ ਲਈ ਆ। ਆਹ ਇੱਧਰ ਟਰੱਕ ਹੈ ਜੀ, ਟਰੱਕ ਨੂੰ ਆਉਂਦੇ ਦੇਖ ਕੇ ਮੈਂ ਗੱਡੀ ਰੋਕ ਲਈ ਹੈ ਜੀ। ਰੋਕਣ ਤੋਂ ਬਾਅਦ ਇਹ ਝੁਝਾਰ ਗੱਡੀ ਹੈ ਜਿਹੜੀ ਵਿੱਚ ਹਿੱਟ ਹੋਈ ਆ। ਇਹ ਬੰਦੇ ਨੇ ਮੈਨੂੰ ਓਵਰਟੇਕ ਕਰਦੇ ਹੋਏ ਕੁਝ ਨਹੀਂ ਦੇਖਿਆ ਰੋਡ ਤੇ ਕੋਈ ਆ ਰਿਹਾ ਕਿ ਨਹੀਂ ਆ ਰਿਹਾ, ਇਹਨੇ ਗੱਡੀ ਉੱਪਰੋਂ ਘੁਮਾਤੀ ਆ। ਜਿਹੜਾ ਕਿ ਟਰੱਕ ਆ ਉਹ ਝੁਝਾਰ ਗੱਡੀ ਦੇ ਵਿੱਚ ਵੱਜਿਆ, ਉਹ ਗੱਡੀ ਘੁੰਮ ਕੇ ਇਸ ਗੱਡੀ ਨਾਲ ਹਿੱਟ ਹੋਈ ਆ, ਜਿਹਦੇ ਕਰਕੇ ਐਡਾ ਸਾਰਾ ਹੀ ਹਾਦਸਾ ਵਾਪਰਿਆ ਹੈ।
ਕੋਈ ਮਾਲੀ ਨੁਕਸਾਨ ਵੀ ਹੋ ਜੀ?
ਨਹੀਂ ਜੀ, ਨਹੀਂ ਨਹੀਂ, ਕੋਈ ਨਾ, ਕੋਈ ਇਕੱਲਾ ਗੱਡੀਆਂ ਦਾ ਨੁਕਸਾਨ ਹੈ ਜੀ, ਬਾਕੀ ਹੋਰ ਕੋਈ ਜਾਨੀ ਨੁਕਸਾਨ ਕੋਈ ਨਹੀਂ ਹੈ ਜੀ।
ਦੂਜੇ ਪਾਸੇ ਡਰਾਈਵਰ ਕੰਡਕਟਰ ਖੜੇ ਆ?
ਨਹੀਂ, ਉਹ ਦੋਨੇ ਦੌੜ ਗਏ ਜੀ, ਮੌਕੇ ਤੇ ਭੱਜ ਮੌਕੇ ਤੇ ਭੱਜ ਗਏ ਆ। ਉਹ- ਅਸੀਂ ਦੋਨੇ ਇੱਥੇ ਖੜੇ ਆ ਜੀ, ਆ ਤੁਹਾਡੇ ਸਾਹਮਣੇ ਆ। ਉਹਨਾਂ ਦਾ ਉਹ ਇਸ ਟਾਈਮ ਕੋਈ ਵੀ ਸਟਾਫ ਨਹੀਂ, ਸਾਰੇ ਜੋ ਵੀ ਬਾਅਦ ਚ ਵੀ ਆਏ ਸੀ ਸਭ ਭੱਜ ਗਏ ਜੀ। ਇਸ ਟਾਈਮ ਉੱਥੇ ਕੋਈ ਨਹੀਂ ਹੈ, ਗੱਡੀ ਉਹਨਾਂ ਦੀ ਇਕੱਲੀ ਖੜੀ ਹੈ ਇੱਥੇ।
ਕੀ ਮੰਗ ਹੈ ਹੁਣ ਤੁਹਾਡੀ?
ਮੰਗ ਇਹੀ ਹੈ ਜੀ ਵੀ ਜਾਂ ਤਾਂ ਸਾਡਾ ਪੂਰਾ ਨੁਕਸਾਨ ਜਿਹੜਾ ਹੈਗਾ ਜੋ ਵੀ ਇਹਦਾ ਕਰਕੇ ਦਿਓ, ਆ ਕੇ ਮਿਲੋ, ਗੱਲਬਾਤ ਕਰਨ, ਪਰ ਨਹੀਂ, ਉਹ ਇਸ ਟਾਈਮ ਕੋਈ ਵੀ ਨਹੀਂਗਾ। ਨਾ ਉਹਨਾਂ ਮੈਨੇਜਰ ਨੂੰ ਫੋਨ ਕਰ ਰਹੇ ਆ, ਮੈਨੇਜਰ ਦਾ ਨੰਬਰ ਸਾਡੇ ਕੋਲ ਹੈਗਾ, ਆ ਗਿਆ, ਫੋਨ ਕਰ ਰਹੇ ਆ ਉਹਨਾਂ ਮੈਨੇਜਰ ਫੋਨ ਨਹੀਂ ਚੱਕ ਰਿਹਾ।